Facebook ਤੇ ਕੰਮ ਕਰਨ ਵਾਲਿਆਂ ਲਈ ਆ ਗਈ ਇੱਕ ਹੋਰ ਖੁਸ਼ਖਬਰੀ, ਕਿਉਂਕਿ Facebook ਨੇ ਹੁਣ ਇੱਕ ਨਵਾਂ ਟੂਲ ਦੇ ਦਿੱਤਾ ਹੈ, ਬ੍ਰਾਂਡ ਡੀਲ। ਸੋ ਇਸ ਟੂਲ ਦਾ ਸੈਟਅਪ ਕਿਵੇਂ ਕਰਨਾ ਹੈ ਤੇ ਇਸ ਤੋਂ ਤੁਹਾਨੂੰ ਪੈਸੇ ਕਿਵੇਂ ਬਣਨਗੇ, ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਸੋ ਉਸ ਤੋਂ ਪਹਿਲਾਂ ਜੇਕਰ ਤੁਸੀਂ Facebook ਦੀ ਹਰ ਤਰ੍ਹਾਂ ਦੀ ਜਾਣਕਾਰੀ ਫ੍ਰੀ ਦੇ ਵਿੱਚ ਦੇਖਣੀ ਚਾਹੁੰਦੇ ਹੋ ਤਾਂ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਇਸ ਪੇਜ ਤੇ ਤੁਹਾਨੂੰ Facebook ਦੀ ਹਰ ਰੋਜ਼ ਸਹੀ ਤੇ ਨਵੀਂ ਅਪਡੇਟ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇਗੀ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਸ ਟੂਲ ਦਾ ਸੈਟਅਪ ਕਿਵੇਂ ਕਰਨਾ, ਉਸ ਤੋਂ ਬਾਅਦ ਗੱਲ ਕਰਾਂਗੇ ਕਿ ਇਸ ਟੂਲ ਤੋਂ ਪੈਸੇ ਕਿਵੇਂ ਬਣਦੇ ਨੇ। ਜਿਵੇਂ ਕਿ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤੁਸੀਂ ਆਪਣਾ ਉਹ ਪੇਜ ਜਾਂ ਪ੍ਰੋਫਾਈਲ ਓਪਨ ਕਰ ਲੈਣੀ ਹੈ ਜਿਸ ਤੇ ਤੁਹਾਨੂੰ ਇਹ ਟੂਲ ਦਾ ਸੈਟਅਪ ਮਿਲਿਆ ਹੋਇਆ। ਜਿਵੇਂ ਕਿ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਸਕਦੇ ਹੋ, ਮੈਨੂੰ ਇਸ ਟੂਲ ਦਾ ਸੈਟਅਪ ਮਿਲਿਆ ਹੋਇਆ। ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ ਬ੍ਰਾਂਡ ਡੀਲ ਤੇ ਉਹਦੇ ਸਾਹਮਣੇ ਸੈਟਅਪ ਦਾ ਆਪਸ਼ਨ ਮਿਲਿਆ ਹੋਇਆ। ਤੁਸੀਂ ਕੀ ਕਰਨਾ, ਤੁਸੀਂ ਸੈਟਅਪ ਦੇ ਉੱਪਰ ਕਲਿੱਕ ਕਰ ਦੇਣਾ ਹੈ। ਸੈਟਅਪ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਅਗਲੇ ਪੇਜ ਤੇ ਲਿਖਿਆ ਹੋਇਆ "Get discovered for brand deals on Facebook" ਤੇ ਥੱਲੇ ਸਟਾਰਟ ਦਾ ਆਪਸ਼ਨ ਦਿਖਾਈ ਦੇ ਰਿਹਾ, ਤੁਸੀਂ ਸਟਾਰਟ ਦੇ ਉੱਪਰ ਕਲਿੱਕ ਕਰ ਦੇਣਾ। ਸੋ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਕਈ ਸਾਰੇ ਆਪਸ਼ਨ ਦਿਖਾਈ ਦੇਣਗੇ ਜਿਸ ਦੇ ਵਿੱਚ ਇਸ ਟੂਲ ਦੀ ਪੂਰੀ ਜਾਣਕਾਰੀ ਦਿੱਤੀ ਹੋਈ ਆ। ਤੁਸੀਂ ਕੀ ਕਰਨਾ, ਤੁਸੀਂ ਜੁਆਇਨ ਨਾਓ ਦੇ ਉੱਪਰ ਕਲਿੱਕ ਕਰ ਦੇਣਾ। ਜਦੋਂ ਤੁਸੀਂ ਜੁਆਇਨ ਨਾਓ ਦੇ ਉੱਪਰ ਕਲਿੱਕ ਕਰੋਗੇ ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਇੱਕ ਹੋਰ ਆਪਸ਼ਨ ਦਿਖਾਈ ਦਊਗਾ, "Congrats, you are ready to get discovered for potential deals." ਸੋ ਇੱਥੇ ਤੁਹਾਨੂੰ ਡਨ ਦਾ ਆਪਸ਼ਨ ਦਿਖਾਈ ਦੇ ਦਿੰਦਾ, ਤੁਸੀਂ ਡਨ ਦੇ ਉੱਪਰ ਕਲਿੱਕ ਕਰ ਦੇਣਾ ਹੈ। ਜਦੋਂ ਤੁਸੀਂ ਡਨ ਦੇ ਉੱਪਰ ਕਲਿੱਕ ਕਰ ਦਿੰਦੇ ਹੋ ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਉੱਪਰ ਇੱਕ ਆਪਸ਼ਨ ਤੁਹਾਨੂੰ ਦਿਖਾਈ ਦੇ ਰਿਹਾ ਜੁਆਇਨ ਦਾ। ਸੋ ਇਸ ਦਾ ਮਤਲਬ ਹੈ ਕਿ ਤੁਸੀਂ ਇਸ ਟੂਲ ਦਾ ਸੈਟਅਪ ਕਰ ਲਿਆ ਤੇ ਤੁਸੀਂ ਇਹ ਜੁਆਇਨ ਕਰ ਲਿਆ। ਉਸ ਤੋਂ ਬਾਅਦ ਤੁਸੀਂ ਹੇਠਾਂ ਵੀ ਦੇਖ ਸਕਦੇ ਹੋ ਤੁਹਾਨੂੰ ਇੱਕ ਆਪਸ਼ਨ ਦਿਖਾਈ ਦਿੰਦਾ ਹੈ ਲੀਵ ਪ੍ਰੋਗਰਾਮ ਦਾ। ਜਦੋਂ ਤੁਸੀਂ ਇਸ ਉੱਪਰ ਕਲਿੱਕ ਕਰਦੇ ਹੋ ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਤੁਹਾਨੂੰ ਦੋ ਆਪਸ਼ਨ ਦਿਖਾਈ ਦਿੰਦੇ ਨੇ, ਲੀਵ ਪ੍ਰੋਗਰਾਮ ਤੇ ਨਾਟ ਨਾਓ ਦਾ। ਸੋ ਜੇਕਰ ਤੁਸੀਂ ਲੀਵ ਪ੍ਰੋਗਰਾਮ ਤੇ ਕਲਿੱਕ ਕਰ ਦਿੰਦੇ ਹੋ ਤਾਂ ਤੁਸੀਂ ਜਿਹੜਾ ਪ੍ਰੋਗਰਾਮ ਜੁਆਇਨ ਕੀਤਾ ਹੈ ਬ੍ਰਾਂਡ ਡੀਲ ਵਾਲਾ, ਤੁਸੀਂ ਉਸ ਦੇ ਵਿੱਚੋਂ ਬਾਹਰ ਆ ਜਾਂਦੇ ਹੋ। ਜੇਕਰ ਤੁਸੀਂ ਨਾਟ ਨਾਓ ਤੇ ਕਲਿੱਕ ਕਰਦੇ ਹੋ ਤਾਂ ਤੁਸੀਂ ਜੁਆਇਨ ਹੀ ਰਹਿੰਦੇ ਹੋ। ਸੋ ਇਹ ਤੁਹਾਡੀ ਮਰਜ਼ੀ ਆ, ਤੁਸੀਂ ਇਸ ਨੂੰ ਜੁਆਇਨ ਕਰਨਾ ਨਾ ਕਰਨਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਟੂਲ ਤੁਹਾਨੂੰ ਪੈਸੇ ਕਿਸ ਤਰ੍ਹਾਂ ਦਿੰਦਾ ਹੈ ਤੇ ਤੁਸੀਂ ਇਸ ਤੋਂ ਪੈਸੇ ਕਿਵੇਂ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਹ ਟੂਲ ਦਾ ਕੰਮ ਕੀ ਆ। ਇਹ ਟੂਲ ਤੁਹਾਨੂੰ Facebook ਤੇ Instagram ਤੇ ਮਿਲਦਾ ਜੇਕਰ ਤੁਸੀਂ ਕ੍ਰੀਏਟਰ ਹੋ। ਇਸ ਦੇ ਨਾਲ ਕੋਈ ਵੀ ਬ੍ਰਾਂਡ ਤੁਹਾਡੀ ਆਡੀਅੰਸ ਤੇ ਤੁਹਾਡੀ ਰੀਚ ਦੇਖ ਸਕਦਾ। ਜੇਕਰ ਤੁਸੀਂ ਉਸ ਬ੍ਰਾਂਡ ਦੇ ਕ੍ਰਾਈਟੇਰੀਆ ਦੇ ਵਿੱਚ ਫਿੱਟ ਬਹਿੰਦੇ ਹੋ ਤਾਂ ਤੁਹਾਨੂੰ ਉਹ ਪੇਡ ਪ੍ਰਮੋਸ਼ਨ ਦੇ ਲਈ ਤੁਹਾਡੇ ਤੱਕ ਪਹੁੰਚ ਕਰ ਸਕਦਾ ਹੈ ਤੇ ਤੁਹਾਨੂੰ ਪੈਸੇ ਦੇ ਕੇ ਆਪਣੀ ਕੋਈ ਪ੍ਰਮੋਸ਼ਨ ਕਰਵਾ ਸਕਦਾ ਹੈ। ਜਦੋਂ ਵੀ ਤੁਸੀਂ ਬ੍ਰਾਂਡ ਡੀਲ ਟੂਲ ਦਾ ਸੈਟਅਪ ਕਰਦੇ ਹੋ ਤਾਂ ਤੁਸੀਂ Facebook ਨੂੰ ਇਹ ਪਰਮਿਸ਼ਨ ਦੇ ਦਿੰਦੇ ਹੋ ਕਿ Facebook ਤੁਹਾਡੇ ਪੇਜ ਦੀ ਇਨਸਾਈਟ, ਤੁਹਾਡੇ ਫੋਲੋਅਰ, ਤੁਹਾਡੀ ਵੀਡੀਓ ਤੇ ਰੀਚ ਕਿੰਨੀ ਆਉਂਦੀ ਹੈ, ਤੁਹਾਡੇ ਪੇਜ ਦੀ ਰੀਚ ਕਿੰਨੀ ਹੈ ਜਾਂ ਤੁਹਾਡੀ ਵੀਡੀਓ ਤੇ ਵਿਊ ਕਿੰਨੇ ਆਉਂਦੇ ਨੇ, ਲਾਈਕ ਕਿੰਨੇ ਨੇ, ਕਮੈਂਟ ਕਿੰਨੇ ਨੇ, ਸ਼ੇਅਰ ਕਿੰਨੇ ਨੇ, ਇਹ ਸਾਰਾ ਡਾਟਾ ਬ੍ਰਾਂਡ ਦੇਖ ਸਕਣ। ਕਿਉਂਕਿ ਅਲੱਗ-ਅਲੱਗ ਬ੍ਰਾਂਡ ਆਪਣੀ ਕੰਪੇਨ ਚਲਾਉਂਦੇ ਨੇ ਤੇ ਉਹ ਜਦੋਂ ਵੀ ਕਿਸੇ ਤੋਂ ਪੇਡ ਪ੍ਰਮੋਸ਼ਨ ਕਰਾਉਂਦੇ ਨੇ ਕਿਸੇ ਪੇਜ ਤੋਂ ਤਾਂ ਪਹਿਲਾਂ ਉਹਨਾਂ ਦੀ ਰੀਚ ਦੇਖਦੇ ਨੇ, ਉਹਨਾਂ ਦੀ ਵੀਡੀਓ ਤੇ ਵਿਊ ਦੇਖਦੇ ਨੇ ਤੇ ਉਹਨਾਂ ਦੇ ਫੋਲੋਅਰ ਦੇਖਦੇ ਨੇ ਕਿੰਨੇ ਨੇ।
ਤੇ ਉਸ ਤੋਂ ਬਾਅਦ ਜਦੋਂ ਤੁਹਾਡਾ ਪੇਜ ਕਿਸੇ ਬ੍ਰਾਂਡ ਦੇ ਕ੍ਰਾਈਟੇਰੀਆ ਦੇ ਨਾਲ ਮੈਚ ਹੋ ਜਾਂਦਾ ਹੈ, ਤਾਂ ਉਹ ਬ੍ਰਾਂਡ ਕੀ ਕਰਦਾ ਹੈ, ਤੁਹਾਨੂੰ ਪੇਡ ਪ੍ਰਮੋਸ਼ਨ ਦੇ ਲਈ ਡਾਇਰੈਕਟ ਮੈਸੇਜ ਕਰਦਾ ਹੈ ਜਾਂ ਫਿਰ ਤੁਹਾਡਾ ਜੋ ਪੇਜ ਤੇ ਨੰਬਰ ਦਿੱਤਾ ਹੁੰਦਾ ਉਸ ਤੇ ਕਾਲ ਕਰ ਲੈਂਦਾ, ਜਿਸ ਤੋਂ ਬਾਅਦ ਤੁਸੀਂ ਬ੍ਰਾਂਡ ਦੇ ਨਾਲ ਆਪਣੀ ਡੀਲ ਫਾਈਨਲ ਕਰ ਲੈਂਦੇ ਹੋ ਤੇ ਤੁਸੀਂ ਬ੍ਰਾਂਡ ਤੋਂ ਪੈਸੇ ਲੈ ਕੇ ਉਸ ਦੀ ਵੀਡੀਓ ਬਣਾ ਦਿੰਦੇ ਹੋ ਜਾਂ ਸਟੋਰੀ ਲਾ ਦਿੰਦੇ ਹੋ ਜਾਂ ਕੋਈ ਰੀਲ ਬਣਾ ਦਿੰਦੇ ਹੋ। ਸੋ ਅਖੀਰ ਤੇ ਇਹ ਗੱਲ ਆ ਜਾਂਦੀ ਹੈ ਕਿ ਜਦੋਂ ਆਪਾਂ Facebook ਨੂੰ ਪਰਮਿਸ਼ਨ ਦੇ ਦਿੰਦੇ ਹਾਂ ਕਿ ਇਸ ਵਿੱਚ ਕੋਈ ਰਿਸਕ ਤਾਂ ਨਹੀਂ, ਕੋਈ ਆਪਣੀ ਪਰਸਨਲ ਇਨਫੋਰਮੇਸ਼ਨ ਤਾਂ ਨਹੀਂ ਲੀਕ ਹੁੰਦੀ ਜਾਂ ਕਿਸੇ ਕੋਲ ਨਿੱਜੀ ਜਾਣਕਾਰੀ ਤਾਂ ਨਹੀਂ ਪਹੁੰਚਦੀ। ਇਸ ਦੇ ਵਿੱਚ ਕੀ ਹੁੰਦਾ ਕਿ Facebook ਤੁਹਾਡੀ ਕਿਸੇ ਵੀ ਤਰ੍ਹਾਂ ਦੀ ਨਿੱਜੀ ਜਾਣਕਾਰੀ, ਜਿਵੇਂ ਕਿ ਤੁਹਾਡਾ ਫੋਨ ਨੰਬਰ ਜਾਂ ਕੋਈ ਪ੍ਰਾਈਵੇਟ ਡਾਟਾ, ਕਿਸੇ ਵੀ ਬ੍ਰਾਂਡ ਕੋਲ ਨਹੀਂ ਭੇਜਦੀ। ਉਹ ਸਿਰਫ ਤੁਹਾਡੇ ਪੇਜ ਦਾ ਇਨਸਾਈਟ ਹੀ ਬ੍ਰਾਂਡ ਦੇ ਕੋਲ ਭੇਜਦੀ ਹੈ, ਜਿੱਥੇ ਕਿ ਤੁਹਾਡੀ ਰੀਚ, ਤੁਹਾਡੇ ਫੋਲੋਅਰ, ਤੁਹਾਡੇ ਵਿਊ, ਤੁਹਾਡੇ ਲਾਈਕ, ਤੁਹਾਡੇ ਕਮੈਂਟ ਦਿਖਾਈ ਦਿੰਦੇ ਨੇ। ਇਸ ਤੋਂ ਇਲਾਵਾ ਤੁਹਾਡੀ ਕੋਈ ਵੀ ਜਾਣਕਾਰੀ ਕਿਸੇ ਵੀ ਬ੍ਰਾਂਡ ਕੋਲ ਜਾਂ ਕਿਸੇ ਹੋਰ ਬੰਦੇ ਕੋਲ ਨਹੀਂ ਜਾਂਦੀ। ਪਰ ਜੇ ਤੁਹਾਨੂੰ ਲੱਗਦਾ ਹੈ ਕਿ ਬ੍ਰਾਂਡ ਡੀਲ ਟੂਲ ਦਾ ਸੈਟਅਪ ਕਰਨ ਤੋਂ ਬਾਅਦ ਤੁਸੀਂ ਇਸ ਨੂੰ ਛੱਡਣਾ ਚਾਹੁੰਦੇ ਹੋ, ਤੁਸੀਂ ਆਪਣਾ ਇਨਸਾਈਟ ਕਿਸੇ ਨੂੰ ਨਹੀਂ ਦਿਖਾਉਣਾ ਚਾਹੁੰਦੇ, ਕਿਸੇ ਵੀ ਕੰਪਨੀ ਨੂੰ ਨਹੀਂ ਦਿਖਾਉਣਾ ਚਾਹੁੰਦੇ, ਤਾਂ ਜਿਵੇਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸਿਆ ਹੈ, ਤੁਸੀਂ ਉੱਥੇ ਇੱਕ ਆਪਸ਼ਨ ਆਉਂਦਾ ਹੈ ਲੀਵ ਪ੍ਰੋਗਰਾਮ ਦਾ, ਤੁਸੀਂ ਉਸ ਉੱਪਰ ਕਲਿੱਕ ਕਰਕੇ ਜਿਹੜਾ ਇਹ ਪ੍ਰੋਗਰਾਮ ਜੁਆਇਨ ਕੀਤਾ ਹੈ ਤੁਸੀਂ ਇਸ ਨੂੰ ਛੱਡ ਸਕਦੇ ਹੋ, ਇਸ ਦੇ ਵਿੱਚੋਂ ਬਾਹਰ ਆ ਸਕਦੇ ਹੋ। ਜਿਸ ਤੋਂ ਬਾਅਦ Facebook ਤੁਹਾਡਾ ਕਿਸੇ ਵੀ ਤਰ੍ਹਾਂ ਦਾ ਡਾਟਾ, ਜਿਵੇਂ ਕਿ ਤੁਹਾਡੀ ਰੀਚ, ਇਨਸਾਈਟ, ਤੁਹਾਡੇ ਫੋਲੋਅਰ, ਲਾਈਵ, ਵਿਊ, ਸ਼ੇਅਰ ਕਿਸੇ ਵੀ ਬ੍ਰਾਂਡ ਨੂੰ ਨਹੀਂ ਦਿਖਾਵੇਗੀ। ਸੋ ਜੇਕਰ ਤੁਸੀਂ ਛੱਡਣੀ ਚਾਹੁੰਦੇ ਹੋ ਤਾਂ ਛੱਡ ਸਕਦੇ ਹੋ, ਜੇਕਰ ਤੁਸੀਂ ਇਸ ਟੂਲ ਦਾ ਸੈਟਅਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਸੋ ਜੇਕਰ ਤੁਹਾਡਾ ਪੇਜ ਇੱਕ ਕੈਟਾਗਰੀ ਦਾ ਹੈ ਤੇ ਤੁਸੀਂ ਇੱਕ ਹੀ ਕੈਟਾਗਰੀ ਤੇ ਕੰਮ ਕਰਦੇ ਹੋ, ਤੁਹਾਡੇ ਲਾਈਕ ਵਧੀਆ ਆਉਂਦੇ ਨੇ, ਸ਼ੇਅਰ ਵਧੀਆ ਆਉਂਦੇ ਨੇ, ਤੁਹਾਡੇ ਪੇਜ ਦੀ ਰੀਚ ਵਧੀਆ ਹੈ, ਕਮੈਂਟ ਵਧੀਆ ਆਉਂਦੇ ਨੇ, ਤਾਂ ਮੈਂ ਤੁਹਾਨੂੰ ਪਰਸਨਲੀ ਇਹ ਸੁਝਾਅ ਦਊਂਗਾ ਕਿ ਤੁਸੀਂ ਇਸ ਪ੍ਰੋਗਰਾਮ ਦਾ ਸੈਟਅਪ ਜ਼ਰੂਰ ਕਰ ਲਓ ਬ੍ਰਾਂਡ ਡੀਲ ਦਾ, ਕਿਉਂਕਿ ਵੱਡੇ ਵੱਡੇ ਬ੍ਰਾਂਡ ਨੇ ਜੋ ਉਹ ਜ਼ਿਆਦਾਤਰ Facebook ਜਾਂ YouTube ਜਾਂ Instagram ਦੇ ਉੱਤੇ ਹੀ ਆਪਣੀ ਪੇਡ ਪ੍ਰਮੋਸ਼ਨ ਕਰਵਾਉਂਦੇ ਨੇ ਤੇ ਜਿਸ ਦੇ ਵਧੀਆ ਪੈਸੇ ਮਿਲ ਜਾਂਦੇ ਨੇ। ਜੇਕਰ ਤੁਹਾਨੂੰ ਸਾਡੀ ਦਿੱਤੀ ਹੋਈ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਹਾਨੂੰ ਤੁਹਾਡੇ ਪੇਜ ਜਾਂ ਪ੍ਰੋਫਾਈਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਮੈਸੇਂਜਰ ਦੇ ਵਿੱਚ ਮੈਸੇਜ ਕਰਿਓ, ਉੱਥੇ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ। Facebook ਤੇ ਦੇਖ ਰਹੇ ਹੋ ਫੋਲੋ ਕਰ ਲਿਓ, YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।